ਭਾਜੀ, ਕੀ ਨਾਮ ਆ ਤੁਹਾਡਾ?
ਹਾਂਜੀ।
ਕੀ ਨਾਮ ਆ ਤੁਹਾਡਾ?
ਮੈਨੂੰ ਨਾਂ ਕੁਛ ਨਹੀਂ।
ਹੈਂ? ਉਹ ਫੜੀ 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 ਮਿਲਣ, ਫੜ ਇਹਨੂੰ, ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ, ਫੜ ਲੈ। ਅਰੇ ਫੋਨ ਕਿਵੇਂ ਮਾਰਿਆ?
ਉਹਦੇ ਫੋਨ ਤੇ ਮਾਰਿਆ।
ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਬੱਲੇ ਕਰ, ਇੱਥੇ ਕਰ, ਇੱਥੇ ਕਰ।
ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ।
ਦਾ- ਦਾਰੂ ਪੀਤੀ ਹੋਈ ਆ, ਤੂੰ ਤਾਂ ਧੱਕਾ ਮਾਰਿਆ ਇਹਨੂੰ।
ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸਿੱਟਿਆ ਹੱਥ ਮਾਰ ਕੇ।
ਤੂੰ ਰੋਡ ਦੇ ਉੱਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾਇਆ ਨਾ ਅਫਸਰ ਨੂੰ।
ਕਿਹੜਾ ਬਿੱਲਾਂ ਦਿਖਾਓ, ਬਿੱਲਾਂ ਦਿਖਾਓ, ਕਿਹੜੇ ਫੋਨ।
ਆ ਛੱਡ ਦੇ। ਦਾਰੂ ਬਾਥਰੂਮ ਕਰਦੇ ਰੋਡ ਦੇ ਉੱਤੇ ਖੜ ਕੇ।
ਕਿਹੜੇ ਥਾਣੇ ਤੋਂ ਸਰ ਤੁਸੀਂ?
ਕਿਹੜਾ ਮੁਲਾਜ਼ਮ?
ਤੂੰ ਹੈ ਕੀ ਆ?
ਕਿਹੜਾ ਦਾ?
ਉਹ ਬਾਈ ਜੀ, ਕਿਹੜੇ ਥਾਣੇ ਤੋਂ, ਦੱਸ ਤਾਂ ਦਿਓ ਮੈਨੂੰ।
ਕਿੱਥੋਂ? ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ, ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦਸ ਥੱਪੜ ਕਾਹਦਾ ਮਾਰਿਆ ਮੇਰੇ?
ਇਹ ਪੁਲਿਸ ਮੁਲਾਜ਼ਮ।
ਥੱਪੜ ਕਾਹਦੇ?
ਉਹ ਥੱਪੜ ਤੇ ਕੋਈ ਹੈ ਕੀ ਆ?
ਤੂੰ ਥੱਪੜ ਕਾਹਦਾ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਹਦਾ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਹਦਾ ਮਾਰਿਆ ਮੇਰੇ? ਥੱਪੜ ਕਾਹਦਾ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ?
ਉਹ ਮੈਂ ਚੰਗਾ ਕ- ਕ-
ਹੈਂ? ਇਹ ਰੋਡ ਦਾ ਤਾਂ ਬਾਥਰੂਮ ਕਰਦਾ ਪਿਆ ਸੀਗਾ।
ਤੁਹਾਡੀ ਡਰਿੰਕ ਕੀਤੀ ਹੋਈ ਆ ਜੀ?
ਮੈਂ
ਤੁਹਾਡੀ ਦਾਰੂ ਪੀਤੀ ਹੋਈ ਆ?
ਇਹ ਦਾਰੂ ਫੁੱਲ ਪੀਤੀ ਹੋਈ
ਬਾਥਰੂਮ ਕਰਨ ਦੇ ਜੋ
ਕਿਹੜੇ ਥਾਣੇ ਤੋਂ ਜੀ ਤੁਸੀਂ? ਕਿਹੜੇ ਥਾਣੇ ਤੋਂ, ਦੱਸੋ।
ਆ, ਫੁੱਲ ਬੜਾ ਫੁੱਲ।
ਤੇ
ਆਹ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲੇ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਆਹ ਦੇਖੋ ਜੀ, ਅਜੇ ਵੀ ਖੁੱਲੀ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ।
ਤੇ ਮੈਂ ਆਪਣੀ
ਤੁਹਾਡਾ ਲਾਈਵ ਚੱਲਦਾ ਪਿਆ।
ਆ ਲੈ- ਨਹੀਂ, ਲਾਈਵ ਚਲਾ ਦਿਓ, ਚਲਾ ਲੈ ਲਾਈਵ, ਚਲਾ ਚਲਾ ਲੈ ਲਾਈਵ ਚਲਾ। ਕਰੋ ਯਾਰ ਭਾਜੀ, ਕਰੋ, ਦਿਖਾਓ ਭਾਜੀ। ਰੋਡ ਦੇ ਉੱਤੇ ਅੱਜ ਤਾਂ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੀ
ਇਹ ਥੱਪੜ ਮਾਰਿਆ ਨੇ ਸਾਡੇ ਪੱਤਰਕਾਰਾਂ ਨੇ। ਤੈਨੂੰ ਰੁਕ ਜਾ, ਤੈਨੂੰ ਦੱਸਦਾ ਮੈਂ ਨਾਮ ਪਤਾ ਕਰੋ ਇਹਦਾ। ਆ ਲੋ ਜੀ।
ਆ ਲਿਖਿਆ ਮਨਦੀਪ। ਇੱਕ ਮਿੰਟ, ਦੁਬਾਰਾ ਦਿਖਾਇਓ, ਖੜ ਜਾਓ ਇੱਕ ਮਿੰਟ।
ਮਨਦੀਪ ਸਿੰਘ, ਮਨਦੀਪ ਸਿੰਘ, ਮਨਦੀਪ ਸਿੰਘ ਆ ਨਾਮ ਇਹਦਾ।
ਤੁਸੀਂ ਇੱਕ ਬ- ਮੁਲਾਜ਼ਮ ਫੜਿਆ, ਕੌਣ ਸੀ ਇਹ, ਕੀ ਸੀ ਪੂਰਾ ਮਾਜਰਾ ਸਮਝਾਓ ਜਰਾ।
ਅੱਜ ਨਾ ਅਹ, ਗੁਰਪੁਰਬ ਜਾਣਾ ਸਾ- ਜਾ ਰਿਹਾ ਸੀਗਾ। ਚਲੋ ਸਾਡਾ ਇੱਥੇ ਬੈਠੇ ਜੀ, ਖੜੇ ਸੀਗਾ। ਇਹ ਨਾ ਫੋਟੋ ਲੱਗੀ ਹੋਈ ਆ, ਸਾਢੇ ਤਿੰਨ ਸੌ ਸਾਲਾਂ ਦੀ ਫੋਟੋ ਲੱਗੀ ਹੋਈ ਆ, ਉਹਦੇ ਥੱਲੇ ਬਾਥਰੂਮ ਕਰਦਾ ਪਿਆ ਸੀਗਾ। ਮੈਂ ਕਿਹਾ ਅੰਕਲ ਜੀ, ਤੁਸੀਂ ਇੱਥੇ ਬਾਥਰੂਮ ਕਰਦੇ ਪਏ ਹੋ, ਉੱਪਰ ਫੋਟੋ ਲੱਗੀ ਹੋਈ ਆ, ਗਲਤ ਗੱਲ ਆ। ਇੱਥੇ ਇੰਨੇ ਕ- ਕਰਮਚਾਰੀ ਲੱਗੇ ਹੋਏ ਨੇ, ਕਰਮਚਾਰੀ ਇੰਨੇ ਇੰਨੇ ਸਫਾਈ ਤੇ ਲੱਗੇ ਹੋਏ, ਸਵੇਰ ਦੇ ਲੱਗੇ ਹੋਏ ਨੇ, ਤੁਸੀਂ ਇੱਥੇ ਸਵੇਰੇ ਉੱਠ ਬਾਥਰੂਮ ਕਰਦੇ ਪਏ ਹੋ। ਇੰਨੀ ਗੱਲ ਕੀਤੀ ਮੈਂ, ਕਰਨ ਤੋਂ ਬਾਅਦ ਇਹਨਾਂ ਨਾਲ ਹੀ ਮੇਰੇ ਥੱਪੜ ਮਾਰਿਆ ਮੁਲਾਜ਼ਮ, ਥੱਪੜ ਮਾਰਿਆ। ਮੈਂ ਕਿਹਾ ਥੱਪੜ ਕਾਹਦਾ ਮਾਰਿਆ? ਮੇਰਾ ਮੋਬਾਈਲ ਫੜਿਆ, ਚੱਕ ਕੇ ਰੋਡ ਤੇ ਸਿੱਟਤਾ। ਸਭ ਕੁਝ ਹੈਗਾ ਮੇਰੇ ਕੋਲ ਜੀ, ਬਾਥਰੂਮ ਕਰਦੇ ਦੀ ਵੀ ਹੈਗੀ ਆ, ਥੱਪੜ ਮਾਰਨ ਦੇ ਵੀ ਹੈਗੀ ਆ, ਸਭ ਕੁਝ ਹੈਗਾ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕਰ, ਤੂੰ ਕੌਣ ਆ? ਤੂੰ ਹੈ ਫਲਾਣਾ ਢਿਮਕਾ, ਤੂੰ ਮੈਨੂੰ ਜਾਣਦਾ ਨਹੀਂ, ਮੈਂ ਅਫਸਰ ਆ ਵੱਡਾ। ਮੈਂ ਕਿਹਾ ਠੀਕ ਆ, ਚੰਡੀਗੜ੍ਹ ਮੇਰੀ ਡਿਊਟੀ ਆ। ਮੈਂ ਫੜ ਲਿਆ ਜੀ ਮੌਕੇ ਤੇ ਫੜ ਕੇ। ਚਲੋ ਮੁਲਾਜ਼ਮ ਦੇ ਨਾਲ ਸੱਤ ਨੰਬਰ ਥਾਣੇ ਵਾਲੀ ਪੁਲਿਸ ਆਂਦੀ ਹੈ ਵੀ ਇਹ ਮੁਲਾਜ਼ਮ ਆਂਦੇ ਪਏ ਐਸਐਚਓ ਸਾਹਿਬ, ਜੋ ਵੀ ਬਣਦੀ ਕਾਰਵਾਈ ਮੈਂ ਆਪਣੇ ਵੱਲੋਂ ਕਰਵਾਉਂਗਾ ਜੀ।
ਨਹੀਂ, ਹੁਣ ਤੁਸੀਂ ਪੱਤਰਕਾਰ ਵੀ ਹੋ, ਇਸ ਹੋਣ ਦੇ ਨਾਤੇ ਤੁਸੀਂ ਚਲੋ ਉਹਨਾਂ ਨੂੰ ਰੋਕਿਆ, ਪਰ ਕੀ ਲੱਗਦਾ ਵੀ ਆਪਾਂ ਪੱਤਰਕਾਰ ਹੋਣ ਦੇ ਨਾਤੇ ਆਪਾਂ ਪੁਲਿਸ ਮੁਲਾਜ਼ਮ ਨੂੰ ਕਿਸ ਤਰੀਕੇ ਦੇ ਨਾਲ ਹੱਥ ਨਾਲ ਫੜਿਆ ਆ?
ਹਾਂਜੀ। ਹਾਂਜੀ।
ਹਾਲਾਂਕਿ ਪੁਲਿਸ ਮੁਲਾਜ਼ਮਾਂ ਨੇ ਵੀ ਉਹਨੂੰ ਫੜਿਆ, ਤੁਸੀਂ ਵੀ ਉਹਨੂੰ ਫੜਿਆ।
ਫੜਨਾ ਭਾਜੀ, ਮੇਰੇ ਥੱਪੜ ਮਾਰਿਆ ਉਹਨੇ।
ਅੱਛਾ ਜੀ।
ਥੱਪੜ ਦਾ ਕੋਈ ਵੈਲਿਊ ਨਹੀਂ ਔਰ ਮਤਲਬ ਥੱਪੜ ਮਾਰ ਕੇ ਚੱਲ ਜੂਗਾ ਜੀ ਪੁਲਿਸ ਵਾਲੇ ਮੁਲਾਜ਼ਮ? ਪੁਲਿਸ ਵਾਲੇ ਥੱਪੜ ਮਾਰਨਗੇ ਜੀ? ਜੇ ਅਸੀਂ ਪੁੱਛਾਂਗੇ, ਥੱਪੜ ਥੋੜੀ ਖਾਵਾਂਗੇ ਜੀ।
ਨਹੀਂ, ਆਪਾਂ ਨੂੰ ਪੁਲਿਸ ਨੂੰ ਜਿਸ ਤਰੀਕੇ ਨਾਲ ਤੁਸੀਂ ਫੜਿਆ
ਭਾਜੀ, ਫੜੂੰਗਾ, ਭੱਜਦਾ ਪਿਆ ਸੀਗਾ, ਭੱਜਦਾ ਪਿਆ ਸੀਗਾ, ਕਹਿੰਦਾ ਮੈਂ ਚੱਲਾਂ।
ਮੁਲਾਜ਼ਮ ਨੇ ਫੜਿਆ ਸੀ?
ਉਹ ਭਾਜੀ, ਜਦੋਂ ਮੈਂ ਫੜਿਆ ਵਾ ਨਾ, ਉਸ ਤੋਂ ਬਾਅਦ ਮੁਲਾਜ਼ਮਾਂ ਨੇ ਫੜਿਆ ਵਾ। ਮੈਂ ਚਾਰ ਵਾਰੀ ਮੈਂ ਫੜਿਆ ਪੁਲਿਸ ਵਾਲੇ, ਪੁਲਿਸ ਮੁਲਾਜ਼ਮਾਂ ਨੇ ਜਾਣ ਦੋ ਇਹਨੂੰ, ਜਾਣ ਦੋ ਜੀ। ਮੈਂ ਹੀ ਫੜਿਆ ਚਾਰ ਵਾਰੀ।
ਤੇ ਹੁਣ ਕੀ ਕਾਰਵਾਈ ਕਰਾਉਣਾ ਚਾਹੁੰਦੇ?
ਕਾਰਵਾਈ ਜੋ ਬਣਦੀ ਕਾਰਵਾਈ ਹੋਊਗੀ ਜੀ।
ਕਾਹਦੀ?
ਆਹ ਜਿਹੜੇ ਇਹ ਥੱਪੜ ਦੀ ਕਾਰਵਾਈ ਹੋਊਗੀ, ਜਿਹੜੇ ਥੱਪੜ ਮਾਰਿਆ ਤੇ ਇੱਥੇ ਇੱਕ ਇਹਨੇ ਰੋਡ ਤੇ ਖੜ ਕੇ ਬਾਥਰੂਮ ਕੀਤਾ ਜੀ, ਉਹਦੀ ਕਾਰਵਾਈ ਕਰਾਵਾਂਗੇ।
ਇਹ ਕਿੱਥੇ ਹੋਇਆ ਸਾਰਾ ਹਾਦਸਾ ਇਹਨਾਂ?
ਇਹ ਸਮਰਾਲਾ ਚੌਂਕ ਦੇ ਵਿੱਚ, ਮੇਨ ਦੇ ਵਿੱਚ ਹੋਇਆ।
ਕਿਹੜਾ ਥਾਣਾ ਲੱਗਦਾ?
ਜੀ ਜੀ।
ਥਾਣਾ ਕਿਹੜਾ ਲੱਗਦਾ ਬਾਈ?
ਇਹਨੂੰ ਸੱਤ ਨੰਬਰ ਲਾਦਾ ਜੀ।
ਨਾਮ ਕੀ ਹੈ ਬਾਈ ਜੀ?
ਮਨਦੀਪ।
ਹਾਂਜੀ?
ਮਨਦੀਪ।
ਮਨਦੀਪ, ਮਨਦੀਪ ਜੀ, ਕਿੱਥੇ ਡਿਊਟੀ ਹੈ ਤੁਹਾਡੀ?
ਮੇਰੀ ਗੁਰੂ ਜੀ आगे अ, ਚੰਡੀਗੜ੍ਹ ਜੋ ਗਾੜੀ ਡੀਜੀ ਆਫਿਸ।
ਚੰਡੀਗੜ੍ਹ, ਅੱਛਾ।
ਮੈਂ ਹੁਣ ਕੀ
ਹੁਣ ਤੁਸੀਂ ਕਿੱਥੋਂ ਆ ਰਹੇ ਕਿੱਥੋਂ ਆ ਰਹੇ ਸੀ?
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਭਾਈ, ਕਿੱਥੋਂ ਆ
ਮੈਂ ਪਿੰਡ ਜਾਣਾ ਜੀ ਆਪਣੇ।
ਨਹੀਂ ਨਹੀਂ, ਜਾ ਰਹੇ ਸੀ ਤੁਸੀਂ ਪੁਲਿਸ ਦਾਰੂ ਪੀ ਕੇ ਰੋਡ ਦੇ ਉੱਤੇ
ਆ ਕਿੱਥੋਂ ਰਹੇ ਸੀ?
ਨਹੀਂ ਨਹੀਂ, ਉਹ ਚੰਡੀਗੜ੍ਹ ਉਹ ਦਾਰੂ ਵਾਲਾ ਮਾਹੌਲ ਨਹੀਂ, ਨਾ ਹੀ ਸੋਹਣੇ ਮੁੰਡੇ ਕੁੰਡੇ ਜੋ ਗਾੜੀ ਅ, ਇੰਨੀ ਅ, ਅ, ਅ,
ਅਹ, ਸ਼ਰਾਬ ਪੀ ਪੀ ਕੇ ਤੁਸੀਂ ਜਾ ਰਹੇ ਹੋ। ਅੱਛਾ।